ਹਾਂਜੀ, ਸਤਿ ਸ੍ਰੀ ਅਕਾਲ ਜੀ। ਜਿਵੇਂ ਕਿ ਆਪਾਂ ਸਭ ਨੂੰ ਪਤਾ ਹੈ ਕਿ ਕੱਲ੍ਹ Sukh Ratia ਨੇ Bhai Amritpal Singh Mehron ਕੋਲੋਂ ਸਟੋਰੀ ਪਾ ਕੇ ਮਾਫੀ ਮੰਗੀ। ਉਸ ਦੇ ਚੱਲਦਿਆਂ Bhai Amritpal Singh Mehron ਨੇ ਸਟੋਰੀ ਪਾ ਕੇ Sukh Ratia ਅਤੇ ਬਾਕੀ ਸਾਰਿਆਂ ਨੂੰ ਕੀ ਰਿਪਲਾਈ ਕੀਤਾ, ਇੱਕ ਵਾਰ ਫਿਰ ਝਲਕ ਮਰਾਉਂਦੇ ਹਾਂ ਤੁਹਾਨੂੰ ਵੀਡੀਓ ਤੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਅੱਗੇ ਛੋਟੀ ਰਿਕੁਐਸਟ ਹੈ, ਜਿੰਨੇ ਵੀ ਯਾਰ ਦੋਸਤ ਮਿੱਤਰ ਇਸ ਚੈਨਲ ਤੇ ਨਵੇਂ ਆਏ ਨੇ, ਵੀਡੀਓ ਦੇ ਥੱਲੇ ਬਣੇ ਲਾਲ ਰੰਗ ਦੇ ਸਬਸਕ੍ਰਾਈਬ ਬਟਨ ਤੇ ਕਲਿੱਕ ਕਰਕੇ ਜ਼ਰੂਰ ਜਾਓ ਤੇ ਨਾਲ ਬੈਲ ਦੇ ਆਈਕਨ ਤੇ ਪ੍ਰੈਸ ਕਰਨਾ ਨਾ ਭੁੱਲਣਾ, ਤਾਂ ਕਿ ਤੁਹਾਨੂੰ ਹਰ ਇੱਕ ਆਉਣ ਵਾਲੀ ਨਵੀਂ ਅਪਡੇਟ ਤੁਹਾਨੂੰ ਸਭ ਤੋਂ ਪਹਿਲਾਂ ਦੇਖਣ ਨੂੰ ਮਿਲੇ। ਬਾਕੀ ਜੇਕਰ ਤੁਹਾਨੂੰ ਇਹ ਅੱਜ ਦੀ ਵੀਡੀਓ ਵਧੀਆ ਲੱਗੀ ਤੇ ਵੀਡੀਓ ਨੂੰ ਲਾਈਕ ਤੇ ਕਮੈਂਟ ਕਰਕੇ ਜ਼ਰੂਰ ਜਾਇਓ ਤੇ ਨਾਲ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਬਾਕੀ ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟ ਬਾਕਸ ਵਿੱਚ ਦੇ ਕੇ ਜ਼ਰੂਰ ਜਾਇਓ, ਤੁਹਾਨੂੰ ਕੌਣ ਇਸ ਵੀਡੀਓ ਵਿੱਚ ਸਹੀ ਲੱਗਾ ਤੇ ਕੌਣ ਗਲਤ। ਤੁਹਾਨੂੰ ਕੀ ਲੱਗਦਾ ਹੈ ਹੁਣ ਤੱਕ ਸਾਰੇ ਮੁੱਦੇ ਦੇਖਣ ਤੋਂ ਬਾਅਦ ਕੌਣ ਸਹੀ ਲੱਗਦਾ ਹੈ ਤੇ ਕੌਣ ਗਲਤ? ਸਾਨੂੰ ਆਪਣੇ ਕੀਮਤੀ ਵਿਚਾਰ ਕਮੈਂਟਾਂ 'ਚ ਦੇ ਕੇ ਜ਼ਰੂਰ ਜਾਇਓ। ਬਾਕੀ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਵਿੱਚ। ਰੱਬ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਸ ਬੇਨਤੀ ਵੀਰਾਂ ਨੂੰ ਆ, ਉਹ ਚਾਹੇ ਨਾਲ ਰਹਿੰਦੇ ਨੇ, ਚਾਹੇ ਵਿਦੇਸ਼ 'ਚ ਨੇ ਜਾਂ ਕਿਸੇ ਕਾਰਨ ਕਰਕੇ ਜੇਲ੍ਹ 'ਚ ਨੇ। ਮੈਂ ਵੀਡੀਓ ਰਾਹੀਂ ਤਾਂ ਬੇਨਤੀ ਕਰਦਾ, ਮੈਂ ਇਕੱਲੇ ਇਕੱਲੇ ਨੂੰ ਨਹੀਂ ਕਹਿ ਸਕਦਾ। ਅੱਜ ਜੋ ਹੋਇਆ ਵੀ ਅਸੀਂ ਚਾਰ ਸਿੰਘ ਤਿਆਰੀ 'ਚ ਸੀ ਵੀ ਬੰਬੇ ਜਾਣਾ ਵਾ, ਵੀ ਸੁੱਖ ਰਤੀਏ ਨੂੰ ਇਹ ਲੱਗਾ ਵੀ ਇਹਨੇ ਦੋ ਵਾਰੀ ਸਮਝਾਤਾ ਵੀ ਇਹ ਸਮਝਾਉਣ ਜੋਗਾ ਹੀ ਆ, ਆ ਨਹੀਂ ਸਕਦਾ। ਤੇ ਉਹਨੂੰ ਇਹ ਭੁਲੇਖਾ ਕੱਢਣਾ ਸੀ ਇੱਕ, ਤੇ ਇਸ ਤਰ੍ਹਾਂ ਕੱਢਣਾ ਸੀ ਵੀ ਪਤਾ ਲੱਗਦਾ ਵੀ ਕੁਛ ਹੋਇਆ ਵਿਆ। ਤੇ ਪਰ ਵਿੱਚ ਆ ਕੇ ਜੇ ਸਾਨੂੰ ਕਹਿਤਾ ਵੀ ਨਹੀਂ ਜਾਣਾ, ਵੀ ਆਪਾਂ ਇਹ ਇੱਕ ਵਾਰੀ ਜ਼ਿੰਮੇਵਾਰੀ ਚੱਕਦੇ ਆਂ ਵੀ ਤੁਸੀਂ ਸਾਡੇ ਕਹਿਣ ਤੇ ਰੁਕੋ, ਤੇ ਮੈਂ ਭਰਾ ਮੰਨਦਾ ਤੁਹਾਨੂੰ, ਚਲੋ ਅਸੀਂ ਤੁਹਾਡਾ ਹੁਕਮ ਸਿਰ ਮੱਥੇ ਮੰਨਿਆ। ਪਰ ਮੈਂ ਵੀਡੀਓ ਰਾਹੀਂ ਤੁਹਾਨੂੰ ਦੱਸ ਦੇਵਾਂ ਹੁਣ ਵੀ ਮੈਂ ਜੇ ਕਿਸੇ ਕੰਮ ਨੂੰ ਲੈ ਕੇ ਤੁਰ ਪਿਆ ਤੇ ਤੁਰ ਪਿਆ, ਜੋ ਹੁੰਦਾ ਹੋ ਜੇ, ਪਰ ਮੈਂ ਅੱਗੇ ਤੋਂ ਕਿਸੇ ਵੀ ਵੀਰ ਦੀ ਕਿਸੇ ਗੱਲਬਾਤ ਨੂੰ ਲੈ ਕੇ ਨਹੀਂ ਗੱਲਬਾਤ ਮੰਨੂਗਾ ਵੀ ਹਾਂ ਵੀ ਮੈਂ ਰੁਕਾਂ। ਉਧਰੋਂ ਤਿਆਰੀ ਖਿੱਚੀ ਹੋਵੇ ਤੇ ਉਧਰੋਂ ਕਿਹਾ ਜਾਵੇ ਰੁਕ ਜਾਓ, ਪਰ ਇਦਾਂ ਨਾ ਮੇਰੇ ਵੀਰ ਕਰਿਓ ਅਗਾਂਹ ਤੋਂ। ਮੈਂ ਸਭ ਦਾ ਹੀ ਸਤਿਕਾਰ ਕਰਦਾ ਵਾਂ, ਪਰ ਅੱਗੇ ਤੋਂ ਇਸ ਗੱਲ ਦਾ ਖਿਆਲ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।